ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰਾਂ ਵੱਲ ਜਿਹੜਾ ਵੱਧਦੇ ਜਾਈਏ, ਬ੍ਰੇਕਿੰਗ ਨਿਊਜ਼ ਆ ਰਹੀ ਆ ਇਸ ਟਾਈਮ ਆਪਣੇ ਗੁਆਂਢੀ ਮੁਲਕ ਕੈਨੇਡਾ ਤੋਂ। ਦੋ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਆ। ਜਿਹੜੇ ਹਰਜੀਤ ਸਿੰਘ ਢੱਡਾ ਸੀਗੇ, ਉਹਨਾਂ ਦਾ ਜਿਹੜਾ ਕਤਲ ਹੋਇਆ ਸੀਗਾ, ਚਿੱਟੇ ਦਿਨ ਜਿਹੜਾ ਕਤਲ ਉਹਨਾਂ ਦਾ ਕਰ ਦਿੱਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਪੀਲ ਦੀ ਰੀਜਨਲ ਪੁਲਿਸ ਆ, ਉਹਨਾਂ ਨੇ ਦੋ ਭਾਰਤੀ ਮੂਲ ਦੇ ਜਿਹੜੇ ਲੋਕ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਅਮਨ ਤੇ ਦਿਗਵਜੇ ਉਹਨਾਂ ਦਾ ਜਿਹੜਾ ਉਹ ਨਾਮ ਆ। ਬਿਸ਼ਨੋਈ ਗੈਂਗ ਜਿਹੜਾ ਕਿ ਕ੍ਰਿਮੀਨਲ ਗਰੁੱਪ ਆ, ਜਿਸ ਦੇ ਸਿੱਧੇ ਸੰਬੰਧ ਇੰਡੀਅਨ ਸਰਕਾਰ ਦੇ ਨਾਲ ਤੇ ਹਿੰਦੂ ਨੈਸ਼ਨਲਿਸਟ ਮੂਵਮੈਂਟ ਦੇ ਨਾਲ ਜਿਹੜੇ ਉਹ ਲੱਗੇ ਹੋਏ ਆ, ਉਹਨਾਂ ਨੇ ਇਸ ਜਿਹੜੀ ਆ ਕਤਲ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਇੱਕ ਹਿਸਾਬ ਦੇ ਨਾਲ ਲਈ ਆ। ਉਹਨਾਂ ਦੇ ਨਾਲ ਜਿਹੜੇ ਸੰਬੰਧਿਤ ਆ ਇਹ ਦੱਸੇ ਜਾ ਰਹੇ ਆ। ਸੋ ਇਹ ਜਿਹੜੇ ਹਰਜੀਤ ਸਿੰਘ ਢੱਡਾ ਆ, ਉਹਨਾਂ ਦਾ ਕੁਝ ਸਮਾਂ ਪਹਿਲਾਂ, ਕੁਝ ਵੀਕ ਪਹਿਲਾਂ ਆ ਉਹ ਕਤਲ ਕਰ ਦਿੱਤਾ ਗਿਆ ਸੀਗਾ। ਇਹ ਪਹਿਲੀ ਵਾਰ ਨਹੀਂ ਹੋਇਆ। ਭਾਈ ਨਿੱਜਰ ਹੁਣਾਂ ਦੀ ਜਿਹੜੀ ਅਸੈਸੀਨੇਸ਼ਨ ਹੋਈ ਸੀ, ਉਸ ਦੇ ਵਿੱਚ ਵੀ ਜਿਹੜੀ ਇੰਡੀਅਨ ਗੈਂਗਸਟਰਸ ਆ ਉਹਨਾਂ ਦਾ ਸਿੱਧਾ ਨਾਮ ਜਿਹੜਾ ਉਹ ਲੱਗਾ ਹੋਇਆ ਸੀਗਾ। ਸੋ ਉਹਨਾਂ ਦੇ ਦੁਆਰਾ ਹੀ ਜਿਹੜੇ ਚਾਰ ਜਾਣਿਆਂ ਨੂੰ ਹੁਣ ਗ੍ਰਿਫਤਾਰ ਉਹ ਕੇਸ ਦੇ ਵਿੱਚ ਵੀ ਕੀਤਾ ਗਿਆ ਹੈਗਾ ਆ। ਸੋ ਜਿਹੜੇ ਸਿੱਖ ਬਿਜ਼ਨਸਮੈਨ ਹਰਜੀਤ ਸਿੰਘ ਢੱਡਾ ਆ, ਉਹਨਾਂ ਦੀ ਜਿਹੜੀ ਸ਼ੂਟਿੰਗ ਹੋਈ ਸੀ, ਉਸ ਮਾਮਲੇ ਦੇ ਵਿੱਚ ਇਹ ਦੋ ਜਾਣਿਆਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ ਆ। ਐਕਸਟੋਰਸ਼ਨ ਥ੍ਰੈਟਸ ਲਗਾਤਾਰ ਹਰਜੀਤ ਸਿੰਘ ਹੋਣਾਂ ਨੂੰ ਜਿਹੜੀਆਂ ਉਹ ਮਿਲ ਰਹੀਆਂ ਸੀਗੀਆਂ। ਲੋਕਲ ਪੁਲਿਸ ਨੂੰ ਇੰਨੀ ਕੁ ਜਿਹੜੀ ਉਹ ਕਹਿੰਦੇ ਜਾਣਕਾਰੀ ਸੀਗੀ। ਸੋ ਓਨਟਾਰੀਓ ਖਾਲਸਾ ਦਰਬਾਰ ਦੇ ਵਿੱਚ ਕਹਿੰਦੇ ਵੀ ਹੁਣ ਇੱਕ ਟਾਊਨ ਹਾਲ ਮੀਟਿੰਗ ਦੀ ਮੰਗ ਜਿਹੜੀ ਉਹ ਕੀਤੀ ਗਈ ਆ, ਸੱਦੀ ਜਿਹੜੀ ਉਹ ਗਈ ਹੋਈ ਆ ਇਸ ਪੂਰੇ ਮਾਮਲੇ ਦੇ ਵਿੱਚ। ਢੱਡਾ ਹੁਣਾਂ ਦੀ ਜਿਹੜੀ ਕੁੜੀ ਆ, ਬੇਟੀ ਆ, ਡਾਟਰ ਆ, ਉਹਨੇ ਵੀ ਇੱਕ ਸਟੇਟਮੈਂਟ ਰਿਲੀਜ਼ ਕਰਦੇ ਹੋਏ ਜਿਹੜੀ ਲੋਕਲ ਪੁਲਿਸ ਦਾ ਇਨ ਐਕਸ਼ਨ ਆ, ਵੀ ਉਸ ਉੱਤੇ ਨਾ ਕਾਰਵਾਈ ਜਿਹੜੀ ਉਹ ਕੀਤੀ ਆ, ਉਹਨਾਂ ਨੇ ਉਸ ਦੀ ਆਲੋਚਨਾ ਜਿਹੜੀ ਉਹ ਕੀਤੀ ਆ। ਇਨਵੈਸਟੀਗੇਸ਼ਨਸ ਇਸ ਟਾਈਮ ਜਿਹੜੀਆਂ ਉਹ ਚੱਲ ਰਹੀਆਂ ਤੇ ਜਿੱਦਾਂ ਕੋਈ ਹੋਰ ਅਪਡੇਟ ਆਊਗੀ ਉਹ ਆਪਾਂ ਦੱਸਾਂਗੇ। ਸੋ ਬੀਤੇ ਵੀਕ ਦੇ ਵਿੱਚ ਜਿਹੜੇ ਸਿੱਖ ਬਿਜ਼ਨਸਮੈਨ ਹਰਜੀਤ ਸਿੰਘ ਢੱਡਾ ਹੁਣਾਂ ਦਾ ਕਤਲ ਹੋਇਆ ਸੀ, ਉਸ ਮਾਮਲੇ ਦੇ ਵਿੱਚ ਦੋ ਜਾਣਿਆਂ ਦੀਆਂ ਗ੍ਰਿਫਤਾਰੀਆਂ ਹੋਈਆਂ ਆ। ਅਮਨ ਅਤੇ ਦਿਗਵਜੇ ਦੇ ਨਾਮ ਦੇ ਉੱਤੇ। ਇਹ ਭਾਰਤੀ ਮੂਲ ਦੇ ਨੇ ਤੇ ਮੰਨਿਆ ਜਾ ਰਿਹਾ ਵੀ ਬਿਸ਼ਨੋਈ ਗੈਂਗ ਦੇ ਨਾਲ ਇਹਨਾਂ ਦੇ ਸੰਬੰਧ ਹੈਗੇ ਨੇ।
ਜੀ, ਤੇ ਦੋਨੋਂ ਇਹ ਹਰਿਆਣੇ ਤੋਂ ਲੱਗਦੇ ਹੈਗੇ ਆ। 51 ਸਾਲਾਂ ਦਾ ਬਿਜ਼ਨਸਮੈਨ ਹਰਜੀਤ ਸਿੰਘ ਢੱਡਾ ਜੋ ਆ, ਉਹ ਤੋਂ ਫਿਰੌਤੀਆਂ ਮੰਗ ਰਹੇ ਸੀ ਤੇ ਜਦੋਂ ਉਹ ਨਹੀਂ ਦਿੱਤੀ ਤੇ ਉਸ ਨੂੰ ਜਿਹੜਾ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀਗਾ। ਸੋ ਹੁਣ ਇਹਨਾਂ ਦੀ ਕੋਰਟ ਦੇ ਵਿੱਚ ਪੇਸ਼ੀ ਹੋਣੀ ਹੈਗੀ ਆ।
ਕਾਫੀ ਜਿਹੜੀਆਂ ਕੈਨੇਡਾ ਦੀਆਂ ਜਿਹੜੀਆਂ ਡਿਪਾਰਟਮੈਂਟਸ ਹੈਗੀਆਂ ਆ, ਉਹਨਾਂ ਨੇ ਰਲ ਕੇ, ਡੈਲਟਾ ਪੁਲਿਸ ਡਿਪਾਰਟਮੈਂਟ, ਐਬਸਫੋਰਡ, ਸਰੀ, RCMP, ਇਹ ਸਾਰਿਆਂ ਨੇ ਰਲ ਕੇ ਇਹ ਜਿਹੜਾ ਆ ਆਪਰੇਸ਼ਨ ਕੀਤਾ, ਜਿਸ ਤੋਂ ਬਾਅਦ ਇਹ ਜਿਹੜੇ ਗੈਂਗਸਟਰਾਂ ਦੇ ਨਾਲ ਜਿਨ੍ਹਾਂ ਦੇ ਸਬੰਧ ਸੀਗੇ, ਜਿਨ੍ਹਾਂ ਨੇ ਹਰਜੀਤ ਸਿੰਘ ਢੱਡਾ ਦਾ 51 ਸਾਲਾਂ ਦਾ ਬਰੈਂਪਟਨ ਦਾ ਰਹਿਣ ਵਾਲਾ ਉਹਦਾ ਕਤਲ ਕੀਤਾ ਸੀ, ਉਸ ਨੂੰ ਜਿਹੜਾ ਅਰੈਸਟ ਕਰ ਲਿਆ ਹੈਗਾ। ਸੋ ਉੱਥੇ ਦੇ ਜਿਹੜੇ ਪੀਲ ਰੀਜਨਲ ਪੁਲਿਸ ਦੇ ਚੀਫ ਆ ਨਿਸ਼ਾਨ ਦੁਰਿਆਪਾ ਕਰਕੇ ਆ, ਉਹਨਾਂ ਨੇ ਇਹ ਕਿਹਾ ਵੀ ਮੈਸੇਜ ਬੜਾ ਕਲੀਅਰ ਆ, ਅਸੀਂ ਕੋਈ ਵੀ ਜਿਹੜਾ ਇਦਾਂ ਦਾ ਬੰਦਾ ਹੈਗਾ ਆ, ਕ੍ਰਿਮੀਨਲ ਹੈਗਾ ਆ, ਉਸ ਨੂੰ ਇੱਥੋਂ ਭੱਜਣ ਨਹੀਂ ਦੇਵਾਂਗੇ, ਉਸ ਨੂੰ ਜਿਹੜਾ ਫੜਾਂਗੇ। ਸੋ ਇਹ ਗੁੱਡ ਗੱਲ ਆ, ਵਧੀਆ ਗੱਲ ਹੋਈ ਆ ਵੀ ਫੜ ਲਏ ਗਏ ਹੈਗੇ ਆ।